ਅੱਜ ਆਪਾਂ ਘਰ ਦੇ ਵਿੱਚ ਬਣਾਵਾਂਗੇ ਜੀ ਛਿੱਕਾਂ ਅਤੇ ਜ਼ੁਕਾਮ ਤੋਂ ਨਿਜਾਤ ਦਿਵਾਉਣ ਵਾਲਾ ਨੁਸਖਾ। ਇਹ ਦਾਦੀਆਂ ਨਾਨੀਆਂ ਦੇ ਸਮਿਆਂ ਦਾ ਪੁਰਾਣਾ ਨੁਸਖਾ ਹੈ ਜੀ, ਬਹੁਤ ਹੀ ਕਾਰਗਰ ਤੇ ਅਜਮਾਇਆ ਹੋਇਆ ਨੁਸਖਾ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਮੇਰੀ ਵੀਡੀਓਜ਼ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਨੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ ਮੇਰੇ ਚੈਨਲ ਨੂੰ ਤੇ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਚਲੋ ਜੀ, ਰੈਸਪੀ ਕਰਦੇ ਹਾਂ ਆਪਾਂ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਦਾਦੀਆਂ ਨਾਨੀਆਂ ਦੇ ਜ਼ਮਾਨੇ ਵਾਲਾ ਨੁਸਖਾ। ਇਹ ਨੁਸਖਾ ਬਹੁਤ ਹੀ ਕਾਰਗਰ ਹੈ ਜੀ। ਅੱਜ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੈ, ਜ਼ੁਕਾਮ ਅਤੇ ਛਿੱਕਾਂ ਨੇ ਮੇਰੀ ਨਾਂਹ ਕਰਵਾਈ ਪਈ ਹੈ। ਅੱਜ ਮੈਂ ਆਪਣੇ ਲਈ ਬੇਸਣ ਦਾ ਸੀਰਾ ਵੀ ਕਹਿੰਦੇ ਆ ਜੀ ਇਹਨੂੰ, ਇਹਨੂੰ besan ka sudka ਵੀ ਕਹਿੰਦੇ ਆ, ਉਹ ਬਣਾ ਕੇ ਤਿਆਰ ਕਰਾਂਗੀ। ਮੈਂ ਸੋਚਿਆ ਚਲੋ ਵੀਡੀਓ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ। ਇੱਥੇ ਮੈਂ ਇੱਕ ਪੈਨ ਰੱਖਿਆ ਹੈ, ਉਹਦੇ ਵਿੱਚ ਇੱਕ ਚਮਚ ਮੈਂ ਦੇਸੀ ਘਿਓ ਦਾ ਪਾ ਦਿੱਤਾ ਹੈ। ਘਿਓ ਮੈਲਟ ਹੋ ਗਿਆ ਹੈ ਜੀ। ਇਹਦੇ ਵਿੱਚ ਹੁਣ ਆਪਾਂ ਇੱਕ ਚਮਚ ਹੀ ਬੇਸਣ ਦਾ ਪਾ ਦਾਂਗੇ। ਘੱਟ ਸੇਕ ਦੇ ਉੱਤੇ ਆਪਾਂ ਇਹਨੂੰ ਭੁੰਨਾਂਗੇ। ਗੈਸ ਜਿਹੜਾ ਇਹ ਆਪਾਂ ਨੇ ਵੱਧ ਨਹੀਂ ਕਰਨਾ, ਕਿਉਂਕਿ ਇਹਨੇ ਫਿਰ ਜਲ ਜਾਣਾ ਹੈ, ਇਹ ਕੌੜੇਪਣ ਦਾ ਸਵਾਦ ਆਵੇਗਾ ਇਹਦੇ ਵਿੱਚੋਂ। ਹਲਕੇ ਸੇਕ ਦੇ ਉੱਤੇ ਆਪਾਂ ਇਹਨੂੰ ਭੁੰਨ ਲਵਾਂਗੇ ਜੀ। ਤੁਸੀਂ ਦੇਖ ਸਕਦੇ ਹੋ ਬੇਸਣ ਦਾ ਕਲਰ ਵੀ ਚੇਂਜ ਹੋ ਗਿਆ ਤੇ ਇਹਦੇ ਵਿੱਚੋਂ ਖੁਸ਼ਬੂ ਆਉਣੀ ਵੀ ਸ਼ੁਰੂ ਹੋ ਗਈ ਹੈ। ਫਲੇਵਰ ਦੇ ਲਈ ਇਹਦੇ ਵਿੱਚ ਮੈਂ ਇੱਕ ਇਲਾਇ ਹਰੀ ਇਲਾਇਚੀ ਦੇ ਬੀਜਾਂ ਨੂੰ ਕੱਢ ਕੇ ਕੁੱਟ ਲਿਆ ਸੀ, ਉਹ ਪਾ ਦਾਂਗੇ। ਜੇ ਇਲਾਇਚੀ ਪਾਊਡਰ ਹੈਗਾ ਤੁਹਾਡੇ ਕੋਲ ਤਾਂ ਤੁਸੀਂ ਉਹ ਪਾ ਲਿਓ। ਥੋੜਾ ਜਿਹਾ ਮੈਂ ਇਹਦੇ ਵਿੱਚ ਅਦਰਕ ਪਾਵਾਂਗੀ। ਇਹ ਅਦਰਕ ਕੱਦੂਕਸ਼ ਕਰ ਲਿਆ ਮੈਂ ਬਰੀਕ ਪਾਸੇ ਤੋਂ। ਜੇ ਤੁਹਾਡੇ ਕੋਲ ਸੁੰਡ ਦਾ ਪਾਊਡਰ ਹੈ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਥੋੜੇ ਜਿਹੇ ਇਹਦੇ ਵਿੱਚ ਬਦਾਮ ਪਾ ਦਾਂਗੇ। ਇਹ ਆਪਸ਼ਨਲ ਹੈ, ਤੁਹਾਡੀ ਮਰਜ਼ੀ ਹੈ, ਜੇ ਪਾਉਣੇ ਆ ਤਾਂ ਪਾ ਸਕਦੇ ਹੋ, ਨਹੀਂ ਤੁਹਾਡੀ ਮਰਜ਼ੀ ਆ। ਇੱਕ ਚਮਚ ਪਾ ਦਾਂਗੇ ਇਹਦੇ ਵਿੱਚ ਆਪਾਂ ਖੰਡ, ਤੁਸੀਂ ਚਾਹੋ ਸ਼ੱਕਰ ਵੀ ਪਾ ਸਕਦੇ ਹੋ। ਇਹਦੇ ਵਿੱਚ ਆਪਾਂ ਥੋੜੀ ਜਿਹੀ ਹਲਦੀ ਪਾਉਣੀ ਹੈ, ਮੈਂ ਪਹਿਲਾਂ ਦੱਸਣਾ ਤੁਹਾਨੂੰ ਭੁੱਲ ਗਈ ਸੀ। ਹੁਣ ਆਪਾਂ ਇਹਨਾਂ ਨੂੰ ਵੀ ਮਿਕਸ ਕਰ ਲਾਂਗੇ। ਸੇਕ ਆਪਾਂ ਨੇ ਘੱਟ ਹੀ ਰੱਖਿਆ ਹੋਇਆ ਹੈ ਜੀ। ਖੰਡ ਪਾਏ ਤੋਂ ਬਾਅਦ ਇੱਕ ਮਿੰਟ ਮੈਂ ਸੇਕ ਲੱਗਣ ਦਿੱਤਾ ਹੈ ਜੀ ਇਹਨੂੰ ਸਾਰੀਆਂ ਚੀਜ਼ਾਂ ਨੂੰ। ਹੁਣ ਇਹਦੇ ਵਿੱਚ ਆਪਾਂ ਇੱਕ ਗਲਾਸ ਕਦੇ ਗੇੜ ਦੁੱਧ ਪਾ ਦਾਂਗੇ। ਦੁੱਧ ਮੈਂ ਗਰਮ ਕਰਕੇ ਲਿਆ ਹੈ ਜੀ, ਉਬਾਲੀ ਦਿੱਤਾ ਹੋਇਆ ਦੁੱਧ ਹੈ ਇਹ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਘੱਟ ਸੇਕ ਦੇ ਉੱਤੇ ਪੰਜ ਚਾਰ ਮਿੰਟ ਪਕਾ ਲਾਂਗੇ ਜੀ।
ਇਹ ਲੋ ਜੀ, ਇਹਨੂੰ ਮੈਂ ਚੰਗੀ ਤਰ੍ਹਾਂ ਪਕਾ ਲਿਆ ਏ। sudka ਆਪਣਾ ਬਣ ਕੇ ਬਿਲਕੁਲ ਤਿਆਰ ਹੈ ਜੀ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਤੇ ਇਹਨੂੰ ਆਪਾਂ ਨੇ ਗਰਮ-ਗਰਮ ਹੀ ਪੀਣਾ ਹੈ ਜੀ, ਠੰਡਾ ਕਰਕੇ ਨਹੀਂ ਪੀਣਾ। ਇਹਨੂੰ ਪੀਣ ਤੋਂ ਬਾਅਦ ਆਪਾਂ ਨੇ ਹਵਾ ਵਿੱਚ ਨਹੀਂ ਜਾਣਾ ਹੈਗਾ ਤੇ ਇਹਨੂੰ ਪੀਣ ਤੋਂ ਬਾਅਦ ਆਪਾਂ ਨੇ ਪੈ ਜਾਣਾ ਹੈ। ਇਹ ਮੈਂ ਰਾਤ ਦੇ ਟਾਈਮ ਬਣਾ ਰਹੀ ਹਾਂ। ਰਾਤ ਨੂੰ ਪੀਤਾ ਹੋਇਆ ਇਹ ਜ਼ਿਆਦਾ ਅਸਰ ਕਰਦਾ, ਦਿਨ 'ਚ ਤੁਸੀਂ ਪੀ ਸਕਦੇ ਹੋ ਪਰ ਇਹਦੇ ਇਹਨੇ ਇੰਨਾ ਅਸਰ ਨਹੀਂ ਕਰਨਾ ਹੈ। ਤੇ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਤੁਸੀਂ ਵੀ ਛਿੱਕਾਂ ਤੋਂ ਪਰੇਸ਼ਾਨ ਹੋ ਜੇ, ਇਹ sudka ਜਿਹੜਾ ਤੁਸੀਂ ਬਣਾ ਕੇ ਪੀਓ, ਬਹੁਤ ਹੀ ਕਾਰਗਰ ਨੁਸਖਾ ਹੈ ਜੀ ਇਹ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।